ਬਸ ਬਾਪੂ, ਜਿਹੜਾ ਹੋਣਾ ਸੀ ਉਹ ਤਾਂ ਹੋ ਗਿਆ। ਬਸ ਹੁਣ ਅੱਗੇ ਤੋਂ ਧਿਆਨ ਰੱਖਾਂਗੇ ਅਸੀਂ, ਅੱਗੇ ਤੋਂ ਸ਼ਿਕਾਇਤ ਦਾ ਮੌਕਾ ਨਹੀਂ ਦਿੰਦੇ।
ਸਹੀ ਗੱਲ ਆ ਪੁੱਤ, ਬਸ ਅੱਗੇ ਦਾ ਧਿਆਨ ਰੱਖਿਓ। ਆ ਵੇਖ, ਤੇਰੀ ਭੈਣ ਦਾ ਫੋਨ ਆਇਆ ਸੀ। ਉਹ ਤਾਂ ਮੈਂ ਉਹਦੇ ਕੋਲ ਵਿਚਾਰੀ ਕੋਲ ਕੋਈ ਗੱਲ ਕਰਦੀ ਨਹੀਂ ਕੀ, ਪਰ ਮੇਰਾ ਤਾਂ ਰੋਣਾ ਨਿਕਲ ਗਿਆ ਉਹਦੇ ਕੋਲੇ। ਉਹ ਤਾਂ ਆਪ ਬਥੇਰਾ ਰੋਈ ਜਾਂਦੀ ਸੀ ਵੀ ਇਹ ਇਹਨਾਂ ਨੇ ਕੀ ਕਰਤਾ।
ਚੱਲ ਹੋ ਹੀ ਜਾਂਦਾ, ਭੈਣ ਨੂੰ ਵੀ ਟੈਨਸ਼ਨ ਹੋ ਗਈ ਹੋਊਗੀ।
ਤੇ ਟੈਨਸ਼ਨ ਤਾਂ ਉਹਨੂੰ ਭਾਈ ਹੋਣੀ ਹੈਗੀ ਹੁਣ। ਕਹਿੰਦੀ ਸੀ ਮੈਂ ਆਉਂਗੀ 2-4 ਦਿਨਾਂ ਚ।
ਚੱਲ ਉਹਨੂੰ ਕਾਹਨੂੰ ਕਹਿਣਾ ਸੀਗਾ ਵੀ ਚੱਲ ਕੋਈ ਨਾ ਪੁੱਤ, ਤੂੰ ਉਹ ਕਰੇਂਗੀ, ਆਪਦੀ ਨੌਕਰੀ ਛੱਡ ਕੇ ਆਊਗੀ ਉਹ।
ਕੀ ਕਰਾਂ ਪੁੱਤ, ਮੈਥੋਂ ਰਿਹਾ ਹੀ ਨਹੀਂ ਗਿਆ, ਬਸ ਗੱਲ ਦੱਸੀ ਗਈ ਉਹ ਤੋਂ। ਹੋਰ ਮੈਂ ਕਿਹਦੇ ਕੋਲੇ ਦੁੱਖ ਰੋਂਦੀ? ਆਪਦੀ ਧੀ ਨੂੰ ਦੱਸ ਸਕਦੀ ਸੀਗੀ।
ਚਲੋ ਕੋਈ ਨਹੀਂ ਮੰਮੀ, ਆ ਜਾਣਗੇ, ਭੈਣ ਵੀ ਮਿਲ ਜਾਣਗੇ, ਕੋਈ ਨਹੀਂ।
ਚੱਲ ਐਂ ਕਰ ਫਿਰ, ਰੋਟੀ ਬਣਾ ਤੂੰ, ਅੱਜ ਆਪਾਂ ਸਾਰੇ ਇਕੱਠੇ ਬੈਠ ਕੇ ਖਾਵਾਂਗੇ।
ਹਾਂ ਪੁੱਤ,
ਹੋਰ ਪੁੱਤ?
ਬਣਾਉਣੀ।
ਸਹੀ ਗੱਲ ਹੈ।
ਤੜਕੇ ਦੇ ਨੇ ਕਿਸੇ ਨੇ ਰੋਟੀ ਵੀ ਨਹੀਂ ਖਾਈ। ਨਾਲੇ ਪੁੱਤ ਨਾ ਆਹ ਰੋਜ਼ ਦੀ ਕਿਚਕਿਚ ਠੀਕ ਨਹੀਂ ਹੁੰਦੀ। ਆਪਣਾ ਧਿਆਨ।
ਕਲੇਸ਼ ਦਾ ਮੂੰਹ ਕਹਿੰਦੇ ਮਾੜਾ ਹੀ ਹੁੰਦਾ ਪੁੱਤ।
ਕੋਈ ਨਹੀਂ।
ਤੂੰ ਵੀ ਸਮਝ। ਚਲ ਥੋੜਾ ਬਹੁਤ ਮੇਰਾ ਸੁਭਾਅ ਹੈਗਾ ਬੋਲਣ ਦਾ, ਮੈਂ ਤੁਹਾਨੂੰ ਬੋਲਦੀ ਐ, ਮੈਂ ਵੀ ਆਪਦਾ ਸੁਧਾਰ ਕਰੂੰਗੀ।
ਉਹ ਮੈਂ ਤਾਂ ਤੈਨੂੰ ਵੀ 50 ਵਾਰੀ ਕਿਹਾ ਵੀ ਤੂੰ ਆਪਣੇ ਸੁਭਾਅ ਨੂੰ ਬਦਲ ਲੈ ਭਾਈ, ਤੂੰ ਕਿਹੜਾ ਮੰਨਦੀ ਹੈ ਮੇਰੀ ਗੱਲ?
ਚਲੋ ਜੀ, ਹੁਣ ਛੱਡੋ ਗੱਲਾਂ ਨੂੰ ਇਹ। ਬਸ ਅੱਗੇ ਵਾਸਤੇ ਆਪਾਂ ਧਿਆਨ ਰੱਖਣਾ, ਆਪਾਂ ਇਹ ਘਰ 'ਚ ਕਲੇਸ਼ ਨਹੀਂ ਹੋਣ ਦੇਣਾ ਬਾਪੂ।
ਠੀਕ ਹੈ ਪੁੱਤ।
ਠੀਕ ਆ।
ਠੀਕ ਆ। ਉਹ ਕਹਿੰਦੇ ਨੇ ਨਾ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੋਂ ਆ ਜਾਣਾ, ਉਹਨੂੰ ਭੁੱਲਿਆ ਨਹੀਂ ਕਹਿੰਦੇ।
ਚਲੋ ਮੈਂ ਰੋਟੀ ਕਰਾਉਣਾ ਤਿਆਰ।
ਹਾਂ, ਕਰਾ ਮੇਰਾ ਸ਼ੇਰ।
ਚੱਲ ਕਰ ਲਓ ਪੁੱਤ ਤਿਆਰ।
ਚਲੋ।
ਇੰਨਾ ਹੀ ਬਹੁਤ ਹੈ, ਇਹਨਾਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ।
ਹੂੰ।